ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢੀਂਡਸੇ ਦੇ ਵਿੱਚ। ਤੇ ਢੀਂਡਸਾ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਤੇ ਇਸ ਪਿੰਡ ਨੂੰ ਸੜਕ ਆਉਂਦੀ ਆ ਜਿਹੜੀ, ਜਦੋਂ ਤੁਸੀਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਗਏ ਤੇ ਮਿਸ਼ਰੀ ਵਾਲਾ ਪਿੰਡ ਆਉਂਦਾ ਵਾ ਬਾਈ ਸੰਧੂ ਸਰਜੀਤ ਦਾ। ਉਹ ਮਿਸ਼ਰੀ ਵਾਲੇ ਪਿੰਡ ਆ ਜਿਹੜਾ, ਉਹਦੇ ਪੁਲ ਦੇ ਥੱਲੋਂ ਦੀ ਹੋ ਕੇ ਇੱਕ ਸੜਕ ਆ ਜਿਹੜੀ ਉਹ ਉਗੋਕਿਆਂ ਨੂੰ ਵੀ ਜਾਂਦੀ ਆ ਉੱਥੋਂ, ਤੇ ਇੱਕ ਸੜਕ ਆ ਜਿਹੜੀ ਨਾਲ ਹੀ ਮੁੜ ਕੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਥੋੜੀ ਜਿਹੀ ਅੱਗੇ ਦੂਰੀ ਤੈਅ ਕਰਦੇ ਆ 5-10 ਕਦਮਾਂ ਦੀ, ਤੇ ਤੁਹਾਨੂੰ ਮਿੱਤਰੋ ਢੀਂਡਸੇ ਨੂੰ ਆਉਂਦੀ ਆ ਸਿੱਧੀ ਸੜਕ। ਢੀਂਡਸੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਝੋਟੀ ਵੀ ਤੁਹਾਨੂੰ ਪਹਿਲਾ ਸੂਆ ਵਿਖਾਉਣੀ ਆ, ਸੂਈ ਸਵਾਈ। ਕਰਦੇ ਆ ਗੱਲਬਾਤ ਬਾਈ ਦੇ ਨਾਲ, ਆਓ ਜਾਣਕਾਰੀ ਲੈ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਜੀ?
ਸਭ ਕਿਰਪਾ ਮਾਲਕ ਦੀ ਜੀ।
ਠੀਕ ਆ। ਇੱਕ ਵਾਰੀ ਬਾਈ ਆਪਣਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਚਮਕੌਰ ਸਿੰਘ ਜੀ।
ਤੇ ਆਪਣਾ ਘਰ ਜਿਹੜਾ ਮੋੜ ਤੇ ਰਹਿ ਗਿਆ?
ਹਾਂਜੀ, ਮੋੜ ਤੇ, ਉਗੋਕੇ ਵਾਲੇ ਮੋੜ ਦੇ ਨਾਲ ਆ ਜੀ।
ਠੀਕ ਆ ਜੀ। ਤੇ ਬਾਈ ਝੋਟੀ ਫਿਰ ਪਹਿਲਣ ਹੀ ਆ ਇਹ?
ਹਾਂਜੀ, ਪਹਿਲੇ ਸੂਏ ਸੂਈ ਆ ਜੀ।
ਸੂਈ ਆ ਜੀ, ਹੈ?
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਪੰਜਵਾਂ ਦਿਨ ਹੋ ਗਿਆ ਜੀ।
ਠੀਕ ਆ ਜੀ। ਤੇ ਕਿੰਨੀਆਂ ਧਾਰਾਂ ਹੋਣਗੀਆਂ ਹੁਣ?
ਹੈਗੀਆਂ ਮਤਲਬ 8 ਕਿਲੋ ਧਾਰਾਂ ਹੈਗੀਆਂ।
ਠੀਕ ਹੈ ਜੀ। ਤੇ ਸੀਲ ਆ ਚੋਣ ਚਾਣ ਨੂੰ ਜੀ?
ਹਾਂ, ਚੋਣ ਚਾਣ ਨੂੰ ਠੀਕ ਆ।
ਠੀਕ ਹੈ। ਚਵਾਈ ਕਿਵੇਂ ਲੱਗੀ ਹੈ ਜੀ?
ਚਵਾਈ ਬਹੁਤ ਪੋਲੀ ਆ।
ਠੀਕ ਹੈ ਜੀ, ਠੀਕ ਆ।
ਹਾਂ, ਮੋਟੀ ਆ।
ਤੇ ਇਹ ਫਿਰ ਮੰਨ ਲਓ ਵੀ ਆਪ ਤਾਂ ਨੀਲੀ ਰਾਵੀ ਚ ਆ ਗਈ ਹੈ ਨਾ, 100 60-70 ਪੈਸੇ।
ਹੈ ਤਾਂ ਇਹ ਕਾਲੀ ਮਹਿਰੂ ਦੀ ਸੀ।
ਠੀਕ ਆ।
ਤੇ ਝੋਟਾ ਸੀਗਾ ਇਹ ਮਤਲਬ ਆਪਣੇ ਗੁੱਜਰਾਂ ਤੋਂ।
ਠੀਕ ਆ।
ਟੀਕਾ ਭਰਾਇਆ ਸੀ ਪਹਿਲਾਂ, ਟੀਕੇ ਤੇ ਮੱਝ ਰਹੀ ਨਹੀਂ, ਫਿਰ ਗੁੱਜਰਾਂ ਦੇ ਝੋਟੇ ਤੋਂ ਕਰਾਈ ਸੀ।
ਠੀਕ ਹੈ ਜੀ।
ਤੇ ਉਹਦੀ ਹੈ ਝੋਟੀ
ਠੀਕ ਹੈ। ਤੇ ਇਹ ਫਿਰ ਕੱਟਾ ਆ ਗਿਆ ਮਗਰ ਇਹਦੇ ਜੀ?
ਹਾਂਜੀ, ਮਗਰ ਕੱਟਾ।
ਠੀਕ ਹੈ ਜੀ, ਠੀਕ ਆ। ਤੇ ਬਾਈ ਹੁਣ ਕੀ ਰੇਟ ਤੈਅ ਕੀਤਾ ਫਿਰ ਇਹਦਾ?
ਰੇਟ ਹੀ ਇਹਦਾ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਕੱਢੋ ਬਾਹਰ ਨੂੰ, ਤੋਰ ਦਿਓ ਮਾੜੀ ਜੀ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ, 4 ਕੁ 3.5, 4 ਸਾਲ ਦੇ ਲਾਗੇ ਤਾਗੇ ਕਰਕੇ ਬਈ ਉਮਰ ਆ ਇਹਦੀ ਕਰਮਾਂ ਵਾਲੀ ਦੀ। ਤੇ ਸੂਈ ਸਵਾਈ ਆ, ਕੁਝ ਦਿਨ ਹੋਏ ਆ ਸੂਈ ਨੂੰ, ਤੁਸੀਂ ਆਪ ਹੀ ਦੇਖ ਲਿਆ ਬਈ ਮਿੱਤਰੋ, ਹਜੇ 8-9 ਕਿਲੋ ਧਾਰਾਂ ਜਿਹੜੀਆਂ 7-8 ਕਿਲੋ, 8-9 ਕਿਲੋ ਵਾਂਗੂ, ਜਿਹੜਾ 8 ਕੁ ਕਿਲੋ ਵਾਂਗੂ ਹੈਗੀਆਂ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ। ਪਿੱਠ ਪੂੜੇ ਦੀ ਪਲੀ ਸੰਭੀ ਝੋਟੀ ਚੰਗੀ ਆ, ਵਜਨ ਵਜਨ ਝੋਟੀ ਦਾ ਬਹੁਤ ਚੰਗਾ ਵਾ ਮਿੱਤਰੋ।
ਹਟ ਜਾ।
ਤੇ ਬਾਕੀ ਬਿਊਟੀ ਵਾਲੇ ਪੱਖ ਤੋਂ ਵੀ ਜੇ ਆਪਾਂ ਸੋਚਦੇ ਆ ਤਾਂ ਚੰਗੀ ਆ ਜਿੰਨੀ ਹੈਗੀ, ਡਾਢੀ ਕਹਿ ਸਕਦੇ ਆ ਇਹਨੂੰ ਕਰਮਾਂ ਵਾਲੀ ਨੂੰ। ਸੋਹਣਾ ਦੁੱਧ ਪਾ ਜੂਗੀ, ਬਾਹਲਾ ਨਹੀਂ ਤਾਂ 11-12 ਕਿਲੋ ਦੁੱਧ ਟੌਰਾ ਨਾ ਦੇ ਜੂਗੀ ਇਹ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਝੋਟੀ ਦੇ ਵਿੱਚ ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਆ ਸਾਰੀ।
ਉਹ ਬਸ।
ਤੇ ਬਾਕੀ ਬਾਈ ਸ਼ਾਮ ਦੇ ਟਾਈਮ ਤੇ ਬਿਲਕੁਲ ਵੀਡੀਓ ਬਣ ਰਹੀ ਆ, ਚਵਾਈ ਦੇ ਵਿੱਚ ਹੁਣ ਕੁਝ ਘੰਟੇ ਹੀ ਬਾਕੀ ਆ, 5:50 ਤੇ ਇਹਦੀ ਵੀਡੀਓ ਬਣ ਰਹੀ ਆ 14 ਤਰੀਕ ਨੂੰ।
ਠੀਕ ਆ ਵੈਸੇ, ਕੋਈ ਚੱਕਰ ਨਹੀਂ ਗਾ।
ਤੇ ਘਰੇਲੂ ਪਰਿਵਾਰ ਦੇ ਘਰੇ ਆ, ਗੱਲਬਾਤ ਲਈ ਨੰਬਰ ਲੈ ਲੈਣੇ। ਖਾਸ ਬਾਈ ਨੰਬਰ ਦੇ ਦਈਏ ਇੱਕ ਵਾਰੀ ਜੀ।
9314400013 ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
9314400013 ਜੀ।
ਜੀ, 9314400013 ਹਨਾ ਜੀ?
00013 ਜੀ। ਹਾਂ, 00013, 3013।
ਹਾਂ, 3 0 ਤੇ 13।
ਹਾਂਜੀ।
ਠੀਕ ਹੈ ਜੀ। ਗੱਲਬਾਤ ਲਈ ਨੰਬਰ ਲੱਗਾ ਹੋਇਆ ਬਾਈ ਦਾ ਸਕਰੀਨ ਦੇ ਉੱਤੇ। ਪਿੰਡ ਆ ਢੀਂਡਸਾ ਤੇ ਜ਼ਿਲ੍ਹਾ ਵਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।